ਦੋਸਤੋ, Karan ਔਜਲੇ ਦੇ ਉੱਤੇ ਇੱਕ ਬਾਹਰ ਦੀ ਸਿੰਗਰ ਅਤੇ ਮਾਡਲ ਨੇ ਇਲਜ਼ਾਮ ਲਾਏ ਹੋਏ ਆ ਕਿ Karan ਔਜਲਾ ਉਹਦੇ ਨਾਲ ਰਿਲੇਸ਼ਨਸ਼ਿਪ ਵਿੱਚ ਸੀ। ਜਦੋਂ Karan ਔਜਲੇ ਦੇ ਨਾਲ ਉਹਦੀ ਰਿਲੇਸ਼ਨਸ਼ਿਪ ਚੱਲਣ ਡਈ ਸੀ, ਉਹਨੂੰ ਨਹੀਂ ਪਤਾ ਸੀ ਕਿ Karan ਔਜਲਾ ਵਿਆਹਿਆ ਹੋਇਆ ਆ। ਇਹ ਦਰਅਸਲ ਅਗੋਰੀ ਵੱਲੋਂ ਇਲਜ਼ਾਮ ਲਾਏ ਗਏ ਆ Karan ਔਜਲੇ ਤੇ, ਉਹਨੇ ਉਸ ਨੂੰ ਧੋਖਾ ਦਿੱਤਾ ਹੈ। ਉਹਨੇ ਨਹੀਂ ਦੱਸਿਆ ਸੀ ਕਿ Karan ਔਜਲਾ ਵਿਆਹਿਆ ਹੋਇਆ ਸੀ, ਕਿ ਪੂਰੇ ਇੰਟਰਨੈਟ ਨੂੰ ਪਤਾ ਹੈ ਪਲਕ ਦੇ ਬਾਰੇ, ਤੇ ਉਹਨੇ ਇੱਕ ਪੋਸਟ ਵੀ ਸ਼ੇਅਰ ਕੀਤੀ ਇਹ ਸਭ ਕੁਝ ਲਿਖ ਕੇ। ਉਹਨੂੰ ਨਹੀਂ ਪਤਾ ਸੀ ਕਿ Karan ਔਜਲਾ ਵਿਆਹਿਆ ਹੋਇਆ ਸੀ। ਇਸ ਦੇ ਬਾਵਜੂਦ ਵੀ ਉਹ ਕੁੜੀ Karan ਔਜਲੇ ਦੇ ਨਾਲ ਰਹੀ ਤੇ Karan ਔਜਲਾ ਉਹਨੂੰ ਚੀਟ ਕਰਦਾ ਰਿਹਾ। ਉਹਨੇ ਕਿਹਾ ਕਿ Karan ਔਜਲੇ ਤੇ ਉਹਦੇ ਵਿੱਚ ਜਿਹੜੀਆਂ ਜਿਹੜੀਆਂ ਗੱਲਾਂ ਹੋਈਆਂ ਏ, ਉਹਨੂੰ ਪਬਲਿਕ ਕਰ ਦੇਗੀ ਤੇ ਪੂਰੀ ਦੁਨੀਆ ਅੱਗੋਂ ਦੱਸ ਦੇਗੀ ਕੀ ਸੀ ਸਾਰੀ ਸਿਚੁਏਸ਼ਨ। ਇਹ ਸਾਰੀ ਗੱਲ ਪਤਾ ਲੱਗਦੇ ਸਾਰੇ ਜਣੇ Karan ਔਜਲੇ ਤੇ ਪਲਕ ਨੂੰ ਟੈਗ ਕਰਨ ਲੱਗ ਗਏ ਇਸ ਪੋਸਟ ਨੂੰ, ਪਰ ਜੋ ਕਿ ਦੋਸਤੋ ਸੱਚ ਆ। ਇਹ ਕੁੜੀ ਬੇਬੁਨਿਆਦ ਇਲਜ਼ਾਮ ਲਾਉਣ ਡਈ ਏ Karan ਔਜਲੇ ਤੇ। ਪਲਕ ਨੇ ਆ ਕੁੜੀ ਨੂੰ ਜਵਾਬ ਦਿੰਦੇ ਹੋਏ Karan ਔਜਲੇ ਨਾਲ ਇੱਕ ਸਟੋਰੀ ਸ਼ੇਅਰ ਕੀਤੀ ਬਾਈ ਦਾ ਗਾਣਾ ਲਾ ਕੇ, ਜੋ ਕਿ ਇਹ ਪ੍ਰੂਫ ਦੇਣ ਡਈ ਸੀ ਔਜਲਾ ਉਹਨੂੰ ਕਦੇ ਵੀ ਚੀਟ ਨਹੀਂ ਕਰੂਗਾ। ਬਾਕੀ ਤੁਹਾਨੂੰ ਕੀ ਲੱਗਦਾ ਆ ਦੋਸਤੋ ਇਹਨਾਂ ਦੇ ਬਾਰੇ, ਮੈਨੂੰ ਕਮੈਂਟਾਂ 'ਚ ਜ਼ਰੂਰ ਦੱਸ ਕੇ ਜਾਇਓ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ।